ਹਾਂਜੀ ਕੀ ਨਾਮ ਹੈ ਜੀ ਮੇਰਾ ਹਰਜੀਤ ਕੌਰ ਜੀ ਹਰਜੀਤ ਜੀ ਕੀ ਕੰਮ ਕਰਦੇ ਹੋ ਮੇਰੀ ਤਾਂ ਇੱਥੇ ਆਰੀਆ ਸਮਾ ਚੋਂਗ ਰੈਡੀਮੇਡ ਕਪੜੇ ਦੀ ਦੁਕਾਨ ਹੈ ਜੀ ਕੀ ਮਾਮਲਾ ਕੀ ਹੈ ਇਹ ਮੇਰੇ ਹਸਬੰਦ ਟੀ ਰਿਕਸ਼ਾ ਚਲਾਉਂਦੇ ਆ ਇਹ ਰਿਕਸ਼ਾ ਚਲਾਉਂਦੇ ਹੈਗੇ ਨੇ ਤੇ ਇਸ ਵਾਰੀ ਉਤਾਰ ਰਹੇ ਸੀਗੇ ਤੇ ਕਹਿੰਦੇ ਕੋਈ ਗੱਡੀ ਵਾਲਾ ਆਇਆ ਕਹਿੰਦੇ ਸਿੱਧਾ ਹੀ ਕਹਿੰਦੇ ਉੱਪਰ ਹੀ ਮਤਲਬ ਕਿ ਮਾਰ ਗਿਆ ਔਰ 20 25 ਜਨਾਨੀਆਂ ਦੀ ਲੱਤਾਂ ਤੇ ਵੀ ਗੱਡੀ ਚੜਾ ਆ ਗਿਆ ਇੱਕ ਬੱਚੇ ਦੀ ਮੇਰੇ ਖਿਆਲ ਨਾਲ 15 16 ਸਾਲ ਦੀ ਉਮਰ ਹੋਏਗੀ ਉਹਦੀ ਲੱਤ ਤੇ ਤਾਂ ਪੂਰੀ ਹੋਈ ਚੜਾ ਗਿਆ ਉਹਨੂੰ ਹੁਣ ਰਜਿੰਦਰਾ ਚ ਦਾਖਲ ਕੀਤਾ ਵਾ ਤੇ ਐਸਐਚਓ ਸਾਹਿਬ ਨੂੰ ਸਾਰੇ ਅਸੀਂ ਮਿਲਣ ਆਏ ਆ ਤੇ ਇਹਨਾਂ ਨਾਲ ਗੱਲਬਾਤ ਕੀਤੀ ਤੁਸੀਂ ਗੱਲਬਾਤ ਕੀਤੀ ਤੁਹਾਡੇ ਹਸਬੰਡ ਨਾਲ ਕਿੰਨੇ ਲੋਕ ਮੌਜੂਦ ਸੀ ਗੱਡੀ 'ਚ ਗੱਡੀ 'ਚ 4-5 ਸਵਾਰੀਆਂ ਸੀ ਉਤਾਰ ਰਿਆ ਸੀ ਲੇਡੀਆਂ ਵੀ ਸੀ ਕੋਈ ਹਾਂਜੀ ਸੀ ਲੇਡੀਆਂ ਤੁਹਾਡੇ ਗੱਡੀ 'ਚ ਲੇ ਲੇ ਲੇਡੀਆਂ ਸੀਗੀ ਉਹਨਾਂ 'ਚ ਬੈਠੇ ਹੋਈਆਂ ਹਾਂਜੀ ਸਵਾਰੀਆਂ ਸੀ ਇਹਨਾਂ ਨਾਲ ਸਾਨੂੰ ਸਾ ਵੀ ਕੀਤਾ ਸੀ ਇਹਨਾਂ ਨੇ ਨਸ਼ਾ ਤਾਂ ਸ਼ਾਇਦ ਕੀਤਾ ਹੀ ਹੋਏਗਾ ਤਾਂ ਹੀ ਨਹੀਂ ਉਹਨੇ ਗੱਡੀ ਰੋਕੀ ਤਾਂ ਹੀ ਇਹਨੇ ਬੰਦਿਆਂ ਤੇ ਗੱਡੀ ਚੜਾ ਗਿਆ ਉਹ ਗੱਡੀ ਕਿੱਥੋਂ ਦੀ ਨਹੀਂ ਨਹੀਂ ੱੱਕੇ ਮਾਰੇ ਤੇ ਕਿੱਥੇ ਰੋਕੀ ਕਿੱਤੀ ਇਹ ਦੀ ਉਹ ਰੋਤੀ ਭੱਜ ਲਿਆ ਇਹਨੇ ਨਾ 20 25 ਬੰਦਿਆਂ ਤੇ ਗੱਡੀ ਚੜਾ ਕੇ ਨੀ ਜਗ੍ਹਾ ਤੋਂ ਇਹ ਪੁਰਾਣੇ ਬਸਟਾਂ ਤੋਂ ਦੁਖਨਵਾਲਾ ਸਾਈਡ ਤੇ ਭੱਜਿਆ ਤੇ ਦੁਖਨਵਾਲਾ ਸਾਹਿਬ ਤੇ ਭੱਜਿਆ ਤੇ ਇੱਕ ਅੰਦਰ ਬੈਠੇ ਆਪਣੇ ਭਾਈ ਸਾਹਿਬ ਉਹਨਾਂ ਨੇ ਇਹ ਮੁੰਡੇ ਨੇ ਇਹਨਾਂ ਦੇ ਪਿੱਛੇ ਮੋਟਰਸਾਈਕਲ ਲਗਾ ਲਿਆ ਫਿਰ ਉਹਨਾਂ ਨੇ ਜਾ ਕੇ ਉੱਥੇ ਟ੍ਰੈਫਿਕ ਪੁਲਿਸ ਵਾਲਿਆਂ ਨੂੰ ਕਿਹਾ ਵੀ ਇਹ ਪਿੱਛੇ ਬੰਦੇ ਮਾਰਦਾ ਆ ਰਿਹਾ ਉਹਨਾਂ ਨੇ ਜਾ ਕੇ ਉਹਨੂੰ ਕਾਬੂ ਕੀਤਾ ਉੱਥੇ ਜਾ ਕੇ ਉਹਦੀ ਗੱਡੀ ਵੀ ਕਾਬੂ ਹੋ ਗਈ ਉਹ ਦੋ ਬੰਦੇ ਵੀ ਕਾਬੂ ਹੋ ਗਏ ਤੇ ਪੁਲਿਸ ਵਾਲੇ ਲੈ ਕੇ ਆਏ ਪੰਜ ਦੋ ਬੰਦੇ ਪਤਾ ਨਹੀਂ ਪਿੱਛੇ ਸੀਗੇ ਜਿਹੜੇ ਇਹਨਾਂ ਨੂੰ ਨਹੀਂ ਸਮਝ ਆਈ ਕਿੰਨੇ ਸੀਗੇ ਦੋ ਬੰਦੇ ਕਹਿੰਦੇ ਭੱਜ ਗਏ ਨੇ ਵਿੱਚੋਂ ਤੇ ਦੋ ਬੰਦੇ ਅੰਦਰ ਅੰਦਰ ਬਿਠਾਏ ਹੋਏ ਆ ਉਹਨਾਂ ਨੇ ਗੱਡੀ ਵੀ ਉਹ ਲੈ ਆਏ ਨੇ ਉੱਥੋਂ ਤੇ ਉਹ ਕਹਿੰਦੇ ਵੀ ਹੁਣ ਤੁਸੀਂ ਆਪਣੀਆਂ ਆਪਣੀਆਂ ਕੰਪਲੇਂਟਾਂ ਕਰ ਦੋ ਤੇ ਜੋ ਵੀ ਬਣਦਾ ਅਸੀਂ ਕਾਰਵਾਈ ਤੁਹਾਡੇ ਨਾਲ ਕਰਾਂਗੇ ਤੁਹਾਡੇ ਨਾਲ ਖੜੇ ਗੱਡੀ ਵਾਲਿਆ ਦੇਖੋ ਜੀ ਪਿੱਛੇ ਕੁੜੀ ਦੀ ਲੱਤ ਤੋੜ ਕੇ ਆਇਆ ਪਿੱਛੋਂ ਉਹ ਗੱਡੀ ਤੇਜ਼ ਭਜਾ ਕੇ ਲੈ ਆ ਰਿਹਾ ਥਾ ਮੈਂ ਜਾ ਰਿਹਾ ਥਾ ਇਹਨੇ ਮੇਰੀ ਗੱਡੀ ਤੇ ਪਹਿਲਾਂ ਅੱਗੇ ਮਾਰੀ ਅੱਗੇ ਮਾਰਨੋ ਮੈਂ ਮੈਂ ਕਹਿਆ ਤੂੰ ਰੁਕ ਜਾ ਮੈਨੂੰ ਗੱਡੀ ਕੱਢ ਲੈ ਤੇ ਇਹਨੇ ਗੱਡੀ ਨਾਲ ਆਪਣੀ ਗੱਡੀ ਐ ਮਾਰਦੀ ਅੱਗੇ ਲ ਬੰਪਰ ਤਾਂ ਟੁੱਟਿਆ ਫਿਰ ਮੈਂ ਪਈ ਗੱਡੀ ਥੋੜੀ ਸੈਟ ਕਰਨ ਲੱਗਿਆ ਇਹਨੇ ਮੈਨੂੰ ਪਿੱਛੋਂ ਦੀ ਗੱਡੀ ਐ ਮਾਰ ਕੇ ਚੱਲ ਗਿਆ ਪਿੱਛੇ ساری ਗੱਡੀ ਟੁੱਟ ਤੋੜ ਗਿਆ ਕਿਹੜੀ ਜਗ੍ਹਾ ਦੀ ਘਟਨਾ ਹੈ ਇਹ ਇਹ ਬਲੋਰੀ ਗੇਟ ਪੁਰਾਣੇ ਬੱਸ ਸਟੈਂਡ ਕੋਲ ਲੋਰੀ ਗੇਟ ਤੋਂ ਇੱਕ ਗੁਰਦੁਆਰਾ ਸਾਹਿਬ ਵੱਲੋਂ ਭੱਜਿਆ ਹਾਂ ਗੁਰਦੁਆਰਾ ਲੋਰੀ ਗੇਟ ਤੋਂ ਇਹ ਲੋਕਾਂ ਨੂੰ ਇਹਨੇ ਫੱਟੜ ਕੀਤੇ ਪਰ ਤੇਰਾ ਬਹੁਤ ਬੰਦੇ ਇੱਕ ਬੰਦਾ ਮੋਟਰਸਾਈਕਲ ਤੇ ਤੇ ਮਗਰ ਪੈ ਗਿਆ ਮੈਂ ਉਹ ਕਰ ਪੈਂਦੇ ਪੈਂਦੇ ਤੇ ਪਿੱਛੇ ਮੂਵੀ ਬਣਾਉਂਦਾ ਰਹਿ ਗਿਆ ਮੂਵੀ ਬਣਾ ਕੇ ਗੁਰਦੁਆਰੇ ਕੋਲ ਪਕੜਿਆ ਗਿਆ ਪੁਲਸ ਵਾਲਿਆਂ ਨੇ ਸਾਡੀ ਕੋਈ ਨਹੀਂ ਸੁਣੀ ਫਿਰ ਪੁਲਸ ਵਾਲਾ ਕਹਿੰਦਾ ਵੀ ਖਾਣੇ ਚ ਜਾ ਕੇ ਰਿਪੋਰਟ ਲਗਾ ਰਿਪੋਰਟ ਲਖਾਣੇ ਉਹ ਦੇਖੋ ਕੀ ਕਹਿੰਦੇ ਕਿੰਨੇ ਲੋਕ ਸੀ ਗੱਡੀ ਚ ਮੌਜੂਦ ਮੌਜੂਦ ਦੋ ਬੰਦੇ ਸੀ ਇੱਕ ਬੁੰਡਾ ਸੀ ਇੱਕ ਕੁੜੀ ਸੀ ਕੁੜੀ ਪਰਲੇ ਪਾਸੇ ਬੈਠੀ ਸੀ ਇਹਦਾ ਸ਼ੀਸ਼ਾ ਤੋੜ ਦੱਸਿਆ ਲੋਕਾਂ ਨੇ ਮੈਂ ਰੋਕੇ ਰਾਂ ਗੱਡੀ ਦਾ ਸ਼ੀਸ਼ਾ ਤੋੜ ਦੇਵੇ ਤੁਹਾਡੇ ਹੀ ਸਾਹਮਣੇ ਕਿੰਨੇ ਲੋਕਾਂ ਨੂੰ ਇਹਨੇ ਫੱਟੜ ਕੀਤਾ ਬਹੁਤ ਬੰਦੇ ਨੇ ਬਹੁਤ ਲੱਗੀਆਂ ਜੀ 10 ਕਟੋਕਟ 15 20 ਬੰਦੇ ਤੁਹਾਨੂੰ ਸੱਟ ਲੱ ਮੈਨੂੰ ਸਟ੍ਰੀਟ ਲੱਗੀ ਗੱਡੀ ਤੋੜ ਗਿਆ ਉਸ ਮੇਰੀ ਗੱਡੀ ਤੁਹਾਡੀ ਨੁਕਸਾਨ ਹੋਇਆ ਹਾਂ ਗੱਡੀयां ਨੁਕਸਾਨ ਹੋਇਆ ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ ਹੋਏਗਾ 1500 1600 ਦਾ ਨੁਕਸਾਨ ਤਾਂ ਹੈ ਹੀ ਹੈ ਹੁਣ ਪੁਲਿਸ ਨੂੰ ਕਾਰਵਾਈ ਕਰਾ ਰਹੇ ਹੋ ਤੁਸੀਂ ਕੰਪਲੇਂਟ ਦਿੱਤੀ ਹੈ ਦੇਖੋ ਕੰਪਲੀਟ ਕਰਨੇ ਮੈਂਨ ਦੇਖੋ ਕੀ ਕਹਿੰਦੇ ਥੱਲੇ ਕਰ ਲਓ ਯਾਰ ਅਸੀਂ ਸਰਦਾਰ ਚੋਕੀ ਮੈਟਰ ਸੀ ਕਿਹੜੀ ਕੰਪਲੇਂਟ ਪਰ ਬਣਾਈ ਹੈ ਜਿਹੜਾ ਵਾਕਿਆ ਹੋਇਆ ਗੱਡੀ ਇਹ ਲੱਖ ਹੋਣੀ ਸੀ ਜੀ ਸਾਡੇ ਕੋਲੇ ਇੱਕ ਇਨਫੋਰਮੇਸ਼ਨ ਆਈ ਸੀ ਜੀ ਕੋਈ ਇੱਕ ਹਰਿਆਣਾ ਨੰਬਰ ਵਾਈਟ ਕਲਰ ਦੀ ਕਾਰ ਸੀਗੀ ਜਿਹਨੂੰ ਪਬਲਿਕ ਵੱਲੋਂ ਤੇ ਟ੍ਰੈਫਿਕ ਵਿਭਾਗ ਵੱ ਨਾਚੋਂਗ ਦੇ ਕੋਲ ਨੂੰ ਰੋਕਿਆ ਗਿਆ ਸੀ ਜੋ ਗੱਲ ਸਾਹਮਣੇ ਆਈ ਹੈ ਵੀ ਇਹ ਨੇ ਕਈ ਜਗ੍ਹਾ ਤੇ ਐਕਸਟੈਂਡ ਕੀਤਾ ਇਹਨਾਂ ਨੂੰ ਨਸ਼ਾ ਵਗੈਰਾ ਕੀਤਾ ਸੀ ਭਾਈ ਨਸ਼ਾ ਵਗੈਰਾ ਕੀਤਾ ਸੀ ਇਹਦੇ ਵਿੱਚ ਜਿਹੜਾ ਡਰਾਈਵਰ ਹੈ ਜੀ ਉਹ ਤਾਂ ਫਰਾਰ ਅਫਸਰ ਹੈ ਇਸ ਟਾਈਮ ਰਾਊਂਡ ਅਪ ਪਬਲਿਕ ਤੋਂ ਹੀ ਕਿਸ ਅਗਿਆ ਸੀ ਮੌਕੇ ਤੋਂ ਤੇ ਇਹਦੇ ਚ ਅਸੀਂ ਜਿਹੜੇ ਕਾਰ ਚ ਦੋ ਬੰਦੇ ਬੈਠੇ ਸੀ ਤੇ ਉਹਨਾਂ ਨੂੰ ਦੇਖ ਰਹੇ ਹਾਂ ਵੈਰੀਫਾਈ ਕਰ ਰਹੇ ਹਾਂ ਸਰ ਕਿੰਨੇ ਲੋਕ ਮੌਜੂਦ ਸੀ ਗੱਡੀ ਤੇ ਜਿਹੜੇ ਹੁਣ ਤੱਕ ਗੱਲ ਸਾਹਮਣੇ ਇਹ ਚਾਰ ਪੰਜ ਜਾਣੇ ਨੇ ਜੀ ਪਛਾਣ ਲਈ ਕਿੱਥੇ ਦੇ ਬੰਦੇ ਇਹ ਕੌਣ ਹੈ ਵੈਰੀਫਾਈ ਕਰ ਰਹੇ ਸਰ ਕੋਈ ਕਹਿੰਦੇ ਕਿ ਇਹ ਇੱਕ ਲੇਡੀ ਸਪੀਸੀ ਦੇ ਨਾਲ दारू-ਦੂਰੂ ਪੀਦੇ ਦੀ ਗੱਡੀ ਆਪਾਂ ਆਪਾਂ ਜੇ ਪ੍ਰੀਲੀਮਰੀ ਸਟੇਜ ਤੇ ਖੜੇ ਇਸ ਚੀਜ਼ ਬਾਰੇ ਤਾਂ ਨਾ ਕਮੈਂਟ ਕਰ ਸਕਦੇ ਵੀ ਉਹਨਾਂ ਦਾਰੂ ਪੀਂਦੀ ਹੈ ਕਿ ਨਹੀਂ ਪੀਂਦੀ ਕਿ ਕਿੰਨੇ ਮਾਈਕਲ ਜਿਹੜੇ ਹੋਰ ਕਰਦੇ ਇੰਜਰ ਕਰਦੇ ਐ ਕੋਈ ਆਏ ਤੁਹਾਨੂੰ ਕਮੈਂਟ ਕਰਮ ਹੋ ਰਹੀਆਂ ਨੇ ਅ ਪਬਲਿਕ ਦੇ ਦਰਸ਼ਕ ਮੁਤਾਬਕ ਕੀ ਹੈ ਜੀ ਇੱਕ ਕਾਫੀ ਦੇਰ ਇਹਨਾਂ ਨੇ ਸੜਕ ਤੇ ਐਵੇਂ ਹਜਾ ਖੁੱਲੜਬਾਜੀ ਕੀਤੀ ਹੈ ਦੇਖ ਰਹੇ ਆ